ਹੁਣ ਲੋਕ ਹੋ ਜਾਣ ਸਾਵਧਾਨ, ਬਾਜ਼ਾਰਾਂ ਦੇ ਵਿੱਚ ਐਕਟਿਵ ਹੋਇਆ ਖੁਜਲੀ ਗੈਂਗ, ਇੰਜ ਦੇ ਰਹੇ ਨੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ। ਲੁੱਟਾਂ ਖੋਹਾਂ ਦੇ ਮਾਮਲੇ ਅਸੀਂ ਅਕਸਰ ਹੀ ਬਹੁਤ ਦੇਖਦੇ ਆ, ਪਰ ਤੁਹਾਨੂੰ ਕੀ ਪਤਾ ਆ ਕਿ ਇਹ ਲੁੱਟ ਖੋਹ ਕਰਨ ਦੇ ਤਰੀਕੇ ਬਹੁਤ ਜ਼ਿਆਦਾ ਨੇ ਤੇ ਬਹੁਤ ਵੱਖਰੇ ਵੀ ਨੇ। ਅੱਜ ਤੋਂ ਕਈ ਸਾਲ ਪਹਿਲਾਂ ਇੱਕ ਗੈਂਗ ਸਰਗਰਮ ਹੋਇਆ ਸੀ, ਜਿਸ ਦਾ ਨਾਮ ਖੁਜਲੀ ਗੈਂਗ ਰੱਖਿਆ ਗਿਆ ਸੀ, ਤੇ ਹੁਣ ਫਿਰ ਤੋਂ ਖੁਜਲੀ ਗੈਂਗ ਜਿਹੜਾ ਆ ਸਰਗਰਮ ਹੋ ਗਿਆ, ਜਿਸ ਦੇ ਵੱਲੋਂ ਇੱਕ ਵੱਖਰੇ ਤਰੀਕੇ ਦੇ ਨਾਲ ਲੋਕਾਂ ਨੂੰ ਸ਼ਿਕਾਰ ਬਣਾਇਆ ਜਾ ਰਿਹਾ। ਜਦੋਂ ਇਹ ਤਰੀਕਾ ਤੁਹਾਨੂੰ ਦੱਸਾਂਗੇ ਤਾਂ ਤੁਹਾਡੇ ਰੌਂਗਟੇ ਖੜੇ ਹੋ ਜਾਣੇ ਨੇ ਤੇ ਤੁਸੀਂ ਵੀ ਅੱਗੇ ਤੋਂ ਆਪਣੇ ਆਲੇ ਦੁਆਲੇ ਦੇਖ ਕੇ ਤੁਰਿਆ ਕਰੋਗੇ, ਕਿਉਂਕਿ ਇਸ ਗੈਂਗ ਦਾ ਇਹ ਨਹੀਂ ਪਤਾ ਕਿੱਥੇ ਤੁਹਾਡੇ ਨਾਲ ਕੀ ਕਰ ਦਵੇ ਤੇ ਕਦੋਂ ਤੁਹਾਡੇ ਨਾਲ ਕਿਹੜੀ ਘਟਨਾ ਵਾਪਰ ਜਾਵੇ ਇਸ ਖੁਜਲੀ ਗੈਂਗ ਦੇ ਕਰਕੇ। ਸ਼ਾਇਦ ਤੁਸੀਂ ਜੇਕਰ ਸੁਣਿਆ ਹੋਵੇਗਾ ਖੁਜਲੀ ਗੈਂਗ ਦੇ ਬਾਰੇ ਤਾਂ ਤੁਹਾਨੂੰ ਪਤਾ ਵੀ ਹੋਵੇਗਾ, ਪਰ ਹੁਣ ਕਈ ਸਾਲਾਂ ਬਾਅਦ ਦੁਬਾਰਾ ਤੋਂ ਸਰਗਰਮ ਹੋਈ ਖੁਜਲੀ ਗੈਂਗ ਨੇ ਪੁਲਿਸ ਪ੍ਰਸ਼ਾਸਨ ਨੂੰ ਅਤੇ ਆਮ ਲੋਕਾਂ ਨੂੰ ਚੱਕਰਾਂ ਦੇ ਵਿੱਚ ਪਾ ਦਿੱਤਾ। ਤਾਂ ਹੁਣ ਇਹ ਵੀ ਤਾਂ ਦੇਖਣ ਵਾਲੀ ਗੱਲ ਆ ਕਿ ਪੁਲਿਸ ਪ੍ਰਸ਼ਾਸਨ ਆਖਿਰ ਕਦੋਂ ਤੱਕ ਇਸ ਗੈਂਗ ਨੂੰ ਕਾਬੂ ਕਰਦਾ ਤੇ ਕਦੋਂ ਤੱਕ ਇਹ ਵਾਰਦਾਤਾਂ ਰੋਕੀਆਂ ਜਾਣਗੀਆਂ, ਕਿਉਂਕਿ ਇੱਥੇ ਖੁਜਲੀ ਗੈਂਗ ਦੇ ਵੱਲੋਂ ਕਾਰਨਾਮੇ ਕਰਨੇ ਸ਼ੁਰੂ ਕਰ ਦਿੱਤੇ ਗਏ ਨੇ। ਇਸ ਮੌਸਮ ਦੇ ਵਿੱਚ ਬਾਜ਼ਾਰ 'ਚ ਸੈਰ ਸਪਾਟਾ ਕਰਦੇ ਸਮੇਂ ਖੁਜਲੀ ਹੋਣਾ ਆਮ ਜਿਹੀ ਗੱਲ ਹੈ। ਬਾਰਿਸ਼ ਦੇ ਦੌਰਾਨ ਬਹੁਤ ਸਾਰੇ ਬੈਕਟੀਰੀਆ ਸਾਡੇ ਸਰੀਰ ਤੇ ਚਿਪਕ ਜਾਂਦੇ ਨੇ, ਜਿਸ ਕਾਰਨ ਸਾਨੂੰ ਖੁਜਲੀ ਮਹਿਸੂਸ ਹੁੰਦੀ ਹੈ। ਪਰ ਤੁਹਾਨੂੰ ਇਹ ਦੱਸ ਦਈਏ ਕਿ ਜੇਕਰ ਤੁਸੀਂ ਅਜਿਹਾ ਸੋਚ ਰਹੇ ਹੋ ਤਾਂ ਤੁਸੀਂ ਗਲਤ ਹੋ ਤੇ ਤੁਸੀਂ ਸਾਵਧਾਨ ਹੋ ਜਾਓ, ਕਿਉਂਕਿ ਇਹ ਇੱਕ ਆਮ ਗੱਲ ਤਾਂ ਹੈ, ਪਰ ਹੁਣ ਆਮ ਗੱਲ ਲੱਗ ਨਹੀਂ ਰਹੀ। ਇਸ ਗੱਲ ਨੂੰ ਚੋਰੀ ਕਰਨ ਵਾਲੀ ਗਿਰੋਹ ਵੱਲੋਂ ਪੂਰੀ ਤਰ੍ਹਾਂ ਵਰਤਿਆ ਜਾ ਰਿਹਾ। ਦਰਅਸਲ ਦਿੱਲੀ ਦੇ ਵਿੱਚ ਇੱਕ ਵਾਰ ਫਿਰ ਖੁਜਲੀ ਗੈਂਗ ਸਰਗਰਮ ਹੋ ਗਿਆ। ਬਹੁਤ ਹੀ ਵੱਖਰੇ ਤਰੀਕੇ ਦੇ ਨਾਲ ਲੋਕਾਂ ਦਾ ਸਮਾਨ ਚੋਰੀ ਕੀਤਾ ਜਾ ਰਿਹਾ। ਦੱਸ ਦਈਏ ਕਿ ਖੁਜਲੀ ਗਿਰੋਹ ਕਰੀਬ 12 ਸਾਲ ਪਹਿਲਾਂ ਦਿੱਲੀ ਦੇ ਵਿੱਚ ਸਰਗਰਮ ਸੀ। ਹੁਣ ਇੱਕ ਵਾਰ ਫਿਰ ਇਸ ਗਿਰੋਹ ਨੇ ਆਪਣੇ ਪੁਰਾਣੇ ਢੰਗ ਨਾਲ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣਾ ਸ਼ੁਰੂ ਕਰ ਦਿੱਤਾ। ਅਸਲ ਦੇ ਵਿੱਚ ਕਿਸੇ ਵਿਅਕਤੀ ਦਾ ਸਮਾਨ ਚੋਰੀ ਕਰਨ ਲਈ ਇਹ ਗਿਰੋਹ ਪਹਿਲਾਂ ਉਸ ਤੇ ਪਾਊਡਰ ਛਿੜਕਦਾ ਅਤੇ ਫਿਰ ਉਸ ਦੇ ਸਰੀਰ ਤੇ ਖੁਜਲੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਉਸ ਦੇ ਸਰੀਰ ਤੇ ਖੁਜਲੀ ਸ਼ੁਰੂ ਹੋ ਜਾਂਦੀ ਹੈ। ਜਦੋਂ ਉਸ ਵਿਅਕਤੀ ਦੇ ਸਰੀਰ ਤੇ ਖੁਜਲੀ ਸ਼ੁਰੂ ਹੋ ਜਾਂਦੀ ਹੈ ਤਾਂ ਇਹ ਗਿਰੋਹ ਉਸ ਦਾ ਸਮਾਨ ਲੈ ਕੇ ਭੱਜ ਜਾਂਦੇ ਨੇ। ਅਜਿਹਾ ਹੀ ਮਾਮਲਾ ਦਿੱਲੀ ਦੇ ਸਦਰ ਬਾਜ਼ਾਰ ਤੋਂ ਸਾਹਮਣੇ ਆਇਆ, ਜਿੱਥੇ ਕਿ ਸਦਰ ਬਾਜ਼ਾਰ 'ਚੋਂ ਇੱਕ ਵਿਅਕਤੀ ਜਾ ਰਿਹਾ ਸੀ ਤਾਂ ਕਿਸੇ ਨੇ ਉਸ ਦੇ ਉੱਤੇ ਪਾਊਡਰ ਛਿੜਕ ਦਿੱਤਾ। ਜਿਉਂ ਹੀ ਵਿਅਕਤੀ ਅੱਗੇ ਵਧਿਆ ਤਾਂ ਉਸ ਦੇ ਸਰੀਰ ਤੇ ਖੁਜਲੀ ਸ਼ੁਰੂ ਹੋ ਗਈ। ਉਸਨੇ ਕਾਰ ਦੀ ਸਾਈਡ 'ਚ ਹੋ ਕੇ ਆਪਣੀ ਕਮੀਜ਼ ਲਾਹੀ ਅਤੇ ਖੁਦ ਸਫਾਈ ਕਰਨ ਲੱਗਾ। ਇਸ ਤੋਂ ਬਾਅਦ ਜਿਵੇਂ ਹੀ ਉਕਤ ਵਿਅਕਤੀ ਆਪਣੇ ਸਰੀਰ ਦੀ ਸਫਾਈ ਕਰਨ 'ਚ ਰੁੱਝਿਆ ਹੋਇਆ ਸੀ ਤਾਂ ਉੱਥੇ ਮੌਜੂਦ ਕੁਝ ਲੋਕਾਂ ਨੇ ਉਸ ਨੂੰ ਘੇਰ ਲਿਆ ਤੇ ਚੋਰਾਂ 'ਚੋਂ ਇੱਕ ਨੇ ਪੀੜਤਾ ਦੇ ਸਮਾਨ ਤੇ ਹੱਥ ਸਾਫ਼ ਕਰ ਦਿੱਤਾ।
ਇਹ ਘਟਨਾ ਸਦਰ ਬਾਜ਼ਾਰ ਦੇ ਵਿੱਚ ਇੱਕ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਵੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਦਿੱਲੀ ਦੇ ਸਦਰ ਬਾਜ਼ਾਰ ਇਲਾਕੇ 'ਚ ਖੁਜਲੀ ਗੈਂਗ ਫਿਰ ਤੋਂ ਸਰਗਰਮ ਹੋ ਗਿਆ। ਇਸ ਗਿਰੋਹ ਦੇ ਮੈਂਬਰ ਲੰਘਣ ਵਾਲੇ ਲੋਕਾਂ ਤੇ ਪਾਊਡਰ ਪਾ ਦਿੰਦੇ ਨੇ ਅਤੇ ਫਿਰ ਉਸ ਦਾ ਸਮਾਨ ਚੋਰੀ ਕਰਕੇ ਉਸ ਦੀਆਂ ਅੱਖਾਂ ਦੇ ਸਾਹਮਣੇ ਹੀ ਫਰਾਰ ਹੋ ਜਾਂਦੇ ਨੇ। ਭਾਵੇਂ ਫਿਲਹਾਲ ਇਸ ਘਟਨਾ ਸੰਬੰਧੀ ਪੁਲਿਸ ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਦਿੱਤੀ ਗਈ, ਪਰ ਖੁਜਲੀ ਗਿਰੋਹ ਦੇ ਮੁੜ ਸਰਗਰਮ ਹੋਣ ਕਾਰਨ ਸਥਾਨਕ ਵਾਪਰ ਰਹੀਆਂ ਘਟਨਾਵਾਂ ਦਾ ਕੌਣ ਜ਼ਿੰਮੇਵਾਰ ਹੈ? ਤੇ ਇੱਥੇ ਸਰਗਰਮ ਹੋਣ ਦੇ ਕਾਰਨ ਸਥਾਨਕ ਵਪਾਰੀਆਂ ਦੇ ਵਿੱਚ ਭਾਰੀ ਦਹਿਸ਼ਤ ਦਾ ਮਾਹੌਲ ਆ, ਕਿਉਂਕਿ ਇੱਥੇ ਲੋਕ ਘਬਰਾਏ ਹੋਏ ਨੇ ਕਿ ਜੇਕਰ ਇਹ ਅਜਿਹਾ ਹੀ ਕਰਦੇ ਰਹੇ ਤਾਂ ਕੀ ਹੋਵੇਗਾ। ਲੋੜ ਆ ਪੁਲਿਸ ਪ੍ਰਸ਼ਾਸਨ ਨੂੰ ਜਲਦੀ ਹੀ ਖੁਜਲੀ ਗੈਂਗ ਨੂੰ ਗ੍ਰਿਫਤਾਰ ਕਰਨ ਦੀ। Bureau report, Hamdard TV.